ਘਰ ਦੇ ਮਾੜੇ ਹਾਲਾਤ ਬਦਲਣ ਦੇ ਲਈ ਤੇ ਆਪਣੀ ਰੋਜ਼ੀ ਰੋਟੀ ਕਮਾਉਣ ਦੇ ਲਈ ਇੱਕ ਨੌਜਵਾਨ ਕੁਵੈਤ ਦੇ ਵਿੱਚ ਗਿਆ, ਲੇਕਿਨ ਉੱਥੇ ਦੋ ਮਹੀਨਿਆਂ ਬਾਅਦ ਹੀ ਸ਼ੱਕੀ ਹਾਲਾਤਾਂ ਦੇ ਵਿੱਚ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਦਾ ਇਕਲੌਤਾ ਕਮਾਊ ਪੁੱਤ ਵਿਦੇਸ਼ ਦੇ ਵਿੱਚ ਲਾਸ਼ ਬਣ ਕੇ ਰਹਿ ਜਾਂਦਾ ਹੈ। ਮਾਮਲਾ ਗੁਰਦਾਸਪੁਰ ਦੇ ਦੀਨਾਨਗਰ ਦੇ ਪਿੰਡ ਚੱਕ ਅਲੀਆ ਦਾ ਹੈ, ਜਿੱਥੇ ਕਿ ਇੱਕ ਨੌਜਵਾਨ ਜਿਸ ਦਾ ਵਿਆਹ ਅਜੇ ਇੱਕ ਸਾਲ ਪਹਿਲਾਂ ਹੀ ਹੋਇਆ ਸੀ, ਉਹ ਆਪਣੇ ਪਿੱਛੇ ਆਪਣੀ ਪਤਨੀ ਤੇ ਇੱਕ ਆਪਣੇ ਬਜ਼ੁਰਗ ਪਿਤਾ ਨੂੰ ਛੱਡ ਗਿਆ, ਜੋ ਕਿ ਸਰਕਾਰ ਅੱਗੇ ਨੌਜਵਾਨ ਦੀ ਲਾਸ਼ ਭਾਰਤ ਵਾਪਸ ਲਿਆਉਣ ਦੇ ਲਈ ਗੁਹਾਰ ਲਗਾ ਰਹੇ ਨੇ ਤੇ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਕਾਕਾ ਬਾਹਰ ਗਏ ਕੁਵੈਤ ਦੇ ਵਿੱਚ ਤੇ ਦੋ ਕੁ ਮਹੀਨੇ ਹੋਇਆ ਗਿਆ ਤੇ ਆਪਣਾ ਵੀਰਵਾਰ ਸਵੇਰੇ ਸਾਢੇ ਕੁ ਪੰਜ ਫੋਨ ਆਇਆ ਤੇ ਡੈਥ ਹੋ ਗਈ। ਉਹਦੇ ਬਾਅਦ ਦੇ ਵਿੱਚ ਕੋਈ ਪਤਾ ਨਹੀਂ ਕਿੱਦਾਂ ਡੈਥ ਹੋਈ ਹੈ, ਕਿੱਦਾਂ ਨਹੀਂ ਹੋਈ। ਨਾ ਅਜੇ ਤੱਕ ਕੋਈ ਪਤਾ ਲੱਗਾ ਕਿ ਬਾਡੀ ਆਏਗੀ ਜਾਂ ਨਹੀਂ ਆਏਗੀ। ਮੈਂ ਤੇ ਇੱਥੇ ਢਿੱਡ ਭਾਈ ਬੁੱਢੇ ਬੰਦੇ ਹਾਂ, ਸਹਾਰਾ ਇਹ ਮਤਲਬ ਕਿ ਕੋਈ ਵੀ ਨਹੀਂ। ਨੂੰਹ ਰਾਣੀ ਇੱਕ ਇਹ ਕਾਕਾ ਹੈ। ਸ਼ਹਿਰ 'ਚੋਂ ਹੈ, ਕੋਈ ਸਾਲ ਕੁ ਹੋ ਗਿਆ। ਮੰਗ ਇਹੋ ਕਰਦੇ ਕਿ ਜਿਹੜੀ ਉਹਦੀ ਬਾਡੀ ਉਹ ਆ ਜਾਏ ਤੇ ਸੰਸਕਾਰ ਕਰੀਏ। ਜਦੋਂ ਗਿਆ ਤੇ ਉਦੋਂ ਗੱਲਬਾਤ ਹੋਈ, ਬਾਕੀ ਫੋਨ ਦੇ ਉੱਤੇ ਉਹਦੀ ਵਹੁਟੀ ਨਾਲ ਦੋਵੇਂ ਜੀ ਆਪਸ ਵਿੱਚ ਗੱਲ ਕਰਦੇ ਆ। ਮੇਰੇ ਨਾਲ ਗੱਲ ਕੋਈ ਹਫ਼ਤੇ ਕੁ ਬਾਅਦ ਹੋਈ। ਹਾਂ, ਵਹੁਟੀ ਦੇ ਨਾਲ ਗੱਲਬਾਤ ਕਰਦਾ ਹੋਏਗਾ ਤੇ ਵਹੁਟੀ ਵੀ ਇੱਥੇ ਹੈ ਨਹੀਂ, ਆਪਣੇ ਪੇਕੇ ਗਈ ਦੀ ਰੱਖੜੀ ਪਾਉਣ ਵਾਸਤੇ। ਮੈਂ ਇਕੱਲੇ ਘਰ ਆ। ਫੋਨ ਵੀ ਉਹਨੇ ਨਹੀਂ ਕੀਤਾ, ਜਿਹੜਾ ਨਾਲ ਮੁੰਡਾ ਸੀ ਕੋਈ ਇੱਥੇ ਸਾਡੇ ਪਿੰਡ ਦਾ, ਉਹਨੇ ਕੀਤਾ।
ਮੈਂ ਸਾਰੀ ਰਾਤ ਉਹਨਾਂ ਨੂੰ ਫੋਨ ਕਰਦੀ ਰਹੀ, ਉਹ ਮੇਰੇ ਨਾਲ ਮਤਲਬ ਗੱਲਬਾਤ ਕਰਦੇ ਰਹੇ ਕਿ ਮੈਨੂੰ ਇੱਦਾਂ ਕੁਛ ਹੋਇਆ ਕਰਦਾ। ਬਸ ਲਾਸਟ ਕੋਲ ਮੈਨੂੰ ਬਾਰਾਂ ਵਜੇ ਆਇਆ ਉਹਨਾਂ ਤੋਂ, ਤੋਂ ਬਾਅਦ ਫਿਰ ਕੋਈ ਕੋਲ ਨਹੀਂ ਆਈ। ਬਸ ਮੈਨੂੰ ਇੱਦਾਂ ਕਹੀ ਗਈ ਕਿ ਮੈਨੂੰ ਨਾ ਬਸ ਕਾਹਲੀ ਪਿਆ ਕਰਦੀ, ਜੋ ਕੁਛ ਵੀ ਖਾਇਆ ਕਰਦਾ ਸਭ ਕੁਛ ਬਾਹਰ ਆਇਆ ਕਰਦਾ। ਮੈਂ ਉਹਨੂੰ ਇੰਨੀ ਮਤਲਬ ਹੋਸਪਿਟਲ 'ਚ ਬਸ ਹੋਸਪਿਟਲ ਤੱਕ ਜਾਣ ਦੀ ਹਿੰਮਤ ਨਹੀਂ। ਮੈਰਿਜ ਤੋਂ ਬਾਅਦ ਹੁਣ ਹੁਣ ਦੋ ਮਹੀਨੇ ਹੋਏ ਜੀ ਉਹਨਾਂ ਨੂੰ ਗਏ ਬਾਹਰ। ਇੱਕ ਸਾਲ ਤਿੰਨ ਮਹੀਨੇ ਹੋ ਗਏ।
ਪਿੰਡ ਚੱਕ ਅਲੀਆ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ। ਇਹ ਛੋਟਾ ਬੱਚਾ ਸੀ, ਸਾਡੇ ਤੋਂ ਤਾਂ ਬਹੁਤ ਛੋਟਾ ਸੀ, ਗਰੀਬ ਪਰਿਵਾਰ ਸੀ, ਪਰ ਪਿੰਡ ਦੇ ਵਿੱਚ ਬਹੁਤ ਇਹਨਾਂ ਦਾ ਸਤਿਕਾਰ ਆ, ਭਾਇ ਭਾਵਨੀ ਨਾਲ ਪਿੰਡ ਵਿੱਚ ਰਹਿੰਦੇ ਸੀ। ਇੱਕੋ ਇੱਕ ਸਹਾਰਾ ਸੀ ਇਹਨਾਂ ਦਾ ਬੱਚਾ, ਜਿਹੜਾ ਰੋਜੀ ਰੋਟੀ ਦੀ ਭਾਲ ਵਾਸਤੇ ਵਿਦੇਸ਼ ਗਏ।
ਪਰ ਪਰਮੇਸ਼ਰ ਦਾ ਭਾਣਾ ਇਹੋ ਜਿਹਾ ਵਰਤਿਆ, ਇਹਨਾਂ ਨੂੰ ਪਰਸੋਂ ਕਾਲ ਆਈ ਕਿ ਤੁਹਾਡਾ ਬੇਟਾ ਇਸ ਤਰ੍ਹਾਂ ਉਹਦੀ ਡੈਥ ਹੋ ਗਈ ਹੈ। ਔਰ ਪ- ਪਰਸੋਂ ਦਾ ਡੈਥ ਤਾਂ ਹੋ ਗਈ ਹੈ, ਪਰ ਪਰਿਵਾਰ ਵੱਲੋਂ ਸਾਰੇ ਪਿੰਡ ਵਾਸੀ ਇਸ ਸੋਗ ਦੇ ਵਿੱਚ ਹੈ ਵੀ ਉਹ ਬੱਚੇ ਦਾ ਜਿਹੜਾ ਸਰੀਰ ਹੈ ਇੱਥੇ ਲਿਆਂਦਾ ਜਾਵੇ, ਉਹਦਾ ਸੰਸਕਾਰ ਕੀਤਾ ਜਾਵੇ ਔਰ ਜਿਹੜੀ ਅੰਤਿਮ ਕਿਰਿਆ ਉਹਦੀ ਆਪਣੀ ਹੱਥੀਂ ਕੀਤੀ ਜਾਵੇ। ਔਰ ਪੰਜਾਬ ਸਰਕਾਰ ਤੋਂ ਇਹੋ ਹੀ ਮੰਗ ਕਰਦੇ ਹਾਂ ਸਾਰੇ ਵੀ ਉਹ ਬੱਚੇ ਦੀ ਛੇਤੀ ਤੋਂ ਛੇਤੀ ਸਰੀਰ ਇੱਥੇ ਲਿਆਂਦਾ ਜਾਵੇ। ਔਰ ਜੋ ਇਹਨਾਂ ਦੇ ਘਰ ਦੇ ਹਾਲਾਤ ਨੇ, ਪਿਤਾ ਜੀ ਇਹਨਾਂ ਵੀ ਇਹਨਾਂ ਦੇ ਜਿਹੜੇ ਉਹ ਦਿਹਾੜੀ ਕਰਕੇ ਰੁਜ਼ਗਾਰ ਕਰਦੇ, ਆਪਣੇ ਘਰ ਦਾ ਖਰਚਾ ਤੋਰਦੇ ਸਨ। ਇਸ ਭਾਲ ਦੇ ਵਿੱਚ ਵੀ ਇਸ ਭਾਲ ਵਿੱਚ ਹੀ ਬੱਚੇ ਨੂੰ ਬਾਹਰ ਭੇਜਿਆ ਸੀ, ਪਰ ਹੋਇਆ ਕੁਛ ਹੋਰ ਔਰ ਵਿਆਹ ਹੋਇਆ ਸੀ, ਉਹ ਬੱਚੀ ਵੀ ਇੱਥੇ ਹੈ। ਔਰ ਇਹ ਸਾਰੇ ਪਿਤਾ ਜੀ ਇਹਨਾਂ ਦਾ ਪਰਵਰਿਸ਼ ਕਰਦੇ ਸੀ, ਪਿੱਛੇ ਵੇਖਦੇ ਸੀ, ਜ਼ਿੰਮੇਵਾਰੀ ਕਰਕੇ ਉਹ ਛੱਡ ਕੇ ਗਏ ਸੀ। ਉਹਨਾਂ ਨੂੰ ਥੋ- ਦੋ ਮਹੀਨੇ ਹੋ ਗਿਆ ਸੀ ਦੁਬਾਰੇ ਗਿਆ ਨੂੰ, ਆਇਆ ਸੀ ਛੁੱਟੀ ਆਇਆ ਸੀ, ਦੁਬਾਰੇ ਚਲਾ ਗਿਆ। ਮੰਗ ਇਹੋ ਹੀ ਹੈ ਸਰਕਾਰ ਪਾਸੋਂ, ਕੇਂਦਰ ਸਰਕਾਰ ਪਾਸੋਂ ਵੀ ਗਰੀਬ ਪਰਿਵਾਰ ਹੈ, ਇਹਨਾਂ ਦੀ ਮਦਦ ਕੀਤੀ ਜਾਵੇ, ਬੱਚੇ ਦਾ ਜਿਹੜਾ ਸਰੀਰ ਹੈ ਉਹ ਇੱਥੇ ਲਿਆਂਦਾ ਜਾਵੇ, ਉਹਦੀ ਅੰਤਿਮ ਕਿਰਿਆ ਕੀਤੀ।
Bureau report, Jagbani T V.